हम क्या लेसन इससे सीखते हैं? लेसन मैं एज ए मेडिकल स्टूडेंट यही सीखूंगा भी जहाँ एनवायरनमेंट साफ है, जहाँ वेंटिलेशन प्रॉपर है, जहाँ क्राउडिंग नहीं है, प्रॉब्ली ये वहाँ कम स्प्रेड होती है। जहाँ पे क्राउडिंग ज़्यादा है और उस जगह पे इसका स्प्रेड होने का ਇਹ ਸਾਹਮਣੇ ਹਮਾਰੇ ਲਾਕਡਾਊਨ ਤੋਂ ਬਾਅਦ ਸੀ ਕਿ ਲੋਕ ਇਕੱਠੇ ਨਾ ਹੋਣ, ਪਰ ਕੁਝ ਐਸਾ ਕੁਝ ਸਾਹਮਣੇ ਆਇਆ ਹੈ ਕਿ ਕਈ ਵਾਰੀ ਕਈ ਫੰਕਸ਼ਨਾਂ ਤੇ ਲੋਕੀ ਜ਼ਿਆਦਾ ਇਕੱਠੇ ਹੋਣੇ ਸ਼ੁਰੂ ਹੋ ਗਏ। ਲੋਕਾਂ ਨੇ ਸੋਚਿਆ ਵੀ ਹੁਣ ਤਾਂ ਖਤਮ ਹੀ ਹੋ ਗਈ ਬਿਮਾਰੀ। ਉਹ ਨਹੀਂ ਹੈ। ਮੇਰਾ ਹੋ ਸਕਦਾ ਹੈ ਮੇਜਰ ਜਿਹੜੇ ਹੈ only just to make sure ਕਿ ਲੋਕ ਥੋੜਾ ਇਸ ਚੀਜ਼ ਤੋਂ ਬਚੇ ਰਹਿਣ। ਪਰ ਜਿਹੜੇ ਇਹ ਸਟੈਪਸ ਹੈ, ਦੇਖੋ, ਇਹ ਬੜਾ ਜ਼ਰੂਰੀ ਹੈ ਕਿਉਂਕਿ ਜੋ ਫਿਜ਼ੀਕਲ ਡਿਸਟੈਂਸ ਰੱਖਣਾ, ਭੀੜ 'ਚ ਨਾ ਜਾਣਾ, ਆਪਣੇ ਆਪ ਨੂੰ ਪ੍ਰੋਪਰ ਵੈਂਟੀਲੇਟ ਰੱਖਣਾ, ਹੈਂਡ ਵਾਸ਼ ਰੱਖਣੇ, ਮਾਸਕ ਪਹਿਨਣਾ, ਇਹ ਕੁਝ ਪ੍ਰੀਕਾਸ਼ਨਾਂ ਹੈ ਜਿਹੜੀਆਂ ਕਿ ਤੁਹਾਨੂੰ ਬਚਾ ਸਕਦੀਆਂ।
ਇਹ ਮੇਰਾ ਫਿਰ ਸਵਾਲ, ਪੰਜਾਬ ਕਮਿਊਨਿਟੀ ਫੈਲਾਅ ਤੋਂ ਕਿੰਨੀ ਦੂਰ ਹੈ?
ਨਹੀਂ, ਪੰਜਾਬ 'ਚ ਹਾਲੇ ਉਹ ਇਸ ਤਰ੍ਹਾਂ ਦਾ ਮੇਰਾ ਨਹੀਂ ਖਿਆਲ ਕਿ ਆਪਾਂ ਕਹਿ ਸਕਦੇ ਕਮਿਊਨਿਟੀ, ਸਿਰਫ ਜਿਹੜੀ ਕਰਾਊਡਡ ਪਲੇਸਿਸ ਹੈ ਉੱਥੇ ਇਸ਼ੂ ਆ ਰਿਹਾ, ਉਹ ਵੀ ਲੋਕਡਾਊਨ ਤੋਂ ਬਾਅਦ ਹੀ ਜ਼ਿਆਦਾ ਸ਼ੁਰੂ ਆ ਰਿਹਾ।
ਮੇਰਾ ਫਿਰ ਸਵਾਲ ਹੈ, ਲੋਕਾਂ 'ਚ ਬਹੁਤ ਸ਼ੰਕੇ ਆ, ਐਕਚੁਅਲੀ ਕਮਿਊਨਿਟੀ ਫੈਲਾਅ ਹੈ ਕੀ ਹੈ? ਕਮਿਊਨਿਟੀ ਟਰਾਂਸਮਿਸ਼ਨ ਨੂੰ ਸਰਲ ਭਾਸ਼ਾ 'ਚ ਕੀ ਕਵਾਂਗੇ? ਕਦੋਂ, ਕੀ, ਕਿਹੜੇ ਆਧਾਰ ਤੇ ਇਹਨੂੰ ਆਪਾਂ ਕਵਾਂਗੇ?
ਨਹੀਂ, ਉਹ ਤਾਂ ਹੁੰਦਾ ਹੈ ਕਿ ਜਿਹੜੇ ਨਾ ਤੁਸੀਂ ਇਹ ਕ੍ਰਾਈਟੇਰੀਆ ਹੈ, WHO ਦੇ ਕ੍ਰਾਈਟੇਰੀਆ ਹੈ, ਕਦੋਂ ਆਪਾਂ ਕਿਹਾ ਜਾਂਦਾ ਹੈ ਕਿ ਸਪੋਜ਼ ਕਰੋ ਕਿ ਇੰਨੇ ਪਰਸੈਂਟ ਕੇਸ ਵੱਧ ਜਾਣ, ਜੇ ਸਾਨੂੰ ਪਤਾ ਨਾ ਲੱਗੇ ਵੀ ਕੰਟੈਕਟ ਸੀ ਜਾਂ ਨਹੀਂ ਸੀ, ਫਿਰ ਹੁੰਦਾ। ਅਦਰਵਾਈਜ਼ ਤੁਹਾਨੂੰ ਅਗਰ ਹੈ ਕਿ ਕਿਸੇ ਨੂੰ ਕੋਈ ਬਿਮਾਰੀ, ਬਾਹਰੋਂ ਆਇਆ ਜਾਂ ਕਿਸੇ ਨੂੰ ਸੀ, ਉਹਦੇ ਜਿਹੜੇ ਕੰਟੈਕਟਾਂ 'ਚ ਹੋ ਗਈ, ਉਹ ਨਹੀਂ ਹੈ। ਈਵਨ ਜਿਹੜਾ ICMR ਦਾ ਸਰਵੇ ਇਹਨਾਂ ਨੇ ਕੀਤਾ ਸੀ, ਜਿਹਦੀ ਰਿਪੋਰਟ ਮੇਰੇ ਖਿਆਲ ਕੱਲ ਆਈ ਹੈ, ਤੋ ਉਹਦੇ ਮੁਤਾਬਕ ਵੀ ਕੋਈ ਐਸਾ ਟਰਾਂਸਮਿਸ਼ਨ ਨਹੀਂ ਹੈ ਕਮਿਊਨਿਟੀ 'ਚ, ਉਹ ਨਹੀਂ ਹੈ। ਇਸ਼ੂ ਇਹ ਹੈ अभी कि हमने अभी तक थोड़ा सोसाइटी थोड़ी बची रही है। देखिए, number of cases have been less। ਉਸੇ ਤਰ੍ਹਾਂ ਜਿਹੜੀਆਂ ਅਨਫੋਰਚੂਨੇਟ ਡੈਥ ਕਹਿ ਲਓ, ਉਹ ਵੀ ਰਿਲੇਟਿਵਲੀ ਘੱਟ ਹੈ। ਬਟ ਮੈਂ ਨਹੀਂ ਕਹਿੰਦਾ, just I can't tell you ਕਿ ਕਿੰਨੀ ਅਸੀਂ ਮਿਹਨਤ ਕਰ ਰਹੇ ਹਾਂ ਕਿ ਮਰੀਜ਼ ਨੂੰ ਬਚਾਉਣ ਵਾਸਤੇ। ਤੁਸੀਂ ਇਸ ਚੀਜ਼ ਨੂੰ ਇਮੇਜਿਨ ਹੀ ਨਹੀਂ ਕਰ ਸਕਦੇ, 3 ਮਹੀਨੇ ਹੋ ਗਏ ਜੀ, ਐਵਰੀ ਵੀਕ ਜਿਹੜੇ ਸਾਡੇ ਐਕਸਪਰਟਸ ਹੈ, ਜਿਹੜੇ ਇਹਨਾਂ ਦਾ ਇਲਾਜ ਕਰ ਰਹੇ ਹੈ ਡਿਸਟ੍ਰਿਕਟ ਹਸਪੀਟਲਾਂ 'ਚ, ਮੈਡੀਕਲ ਕਾਲਜ 'ਚ, ਉਹਨਾਂ ਵਾਸਤੇ ਅਸੀਂ ਸੈਪਰੇਟ ਘੰਟੇ ਦਾ ਇੱਕ ਸੈਸ਼ਨ ਕਰਦੇ ਹਾਂ to update them, to share their difficulties। ਔਰ ਉਸ ਅਪਡੇਟ ਦੇ ਵਿੱਚ We are fortunate ਕਿ ਕੁਝ ਐਕਸਪਰਟ ਅਮਰੀਕਾ ਔਰ ਯੂਕੇ ਤੋਂ ਵੀ ਜੁਆਇਨ ਕਰਦੇ ਹੈ।
ਓਕੇ, ਠੀਕ ਹੈ।
ਮਤਲਬ ਉਹ just to update us, and ਸਾਡਾ ਪਰਪਸ ਇਹੀ ਹੈ ਕਿ ਅਗਰ ਕੋਈ ਪੇਸ਼ੈਂਟ ਤਕਲੀਫ ਹੋ ਗਈ, ਉਹਨੂੰ ਅਸੀਂ ਇਲਾਜ ਬੈਸਟ ਕਿਵੇਂ ਕਰਨਾ ਹੈ। ਮੈਂ ਸੋਚਦਾ ਇੰਨਾ ਕਦੇ ਵੀ ਸਮਾਨ ਚਾਹੀਦਾ ਹੈ, ਕਿਹੜੀ ਫੈਸਿਲਿਟੀ ਹੋਣੀ ਚਾਹੀਦੀ ਹੈ, ਸੋ ਬਹੁਤ ਐਫਰਟ ਹੈ। ਬਟ ਇਹ ਤੇ ਐਫਰਟ ਉਹੀ ਹੈ ਕਿ ਤੁਸੀਂ ਸੀਰੀਅਸ ਪੇਸ਼ੈਂਟ ਨੂੰ, ਬਟ ਪ੍ਰੋਬਲਮ ਇਹ ਹੈ ਕਿ ਇਹ ਬਿਮਾਰੀ 'ਚ ਜੇ ਕੋਈ ਸੀਰੀਅਸ ਹੋ ਜਾਂਦਾ, ਉਹਨੂੰ ਬਚਾਉਣਾ ਆਸਾਨ ਨਹੀਂ। Even the best of the center in the world, ਅਗਰ ਕੋਈ ਵੈਂਟੀਲੇਟਰ ਤੇ ਚਲਾ ਜਾਂਦਾ ਹੈ, ਮਤਲਬ ਜਿਹੜਾ ਤੁਸੀਂ ਕਹਿ ਸਕਦੇ ਬੈਸਟ ਸੈਂਟਰ ਹੈ, ਉੱਥੇ ਵੀ ਕਹਿੰਦੇ ਆ 80% ਲੋਕਾਂ ਨੂੰ ਉਹ ਨਹੀਂ ਬਚਾ ਸਕਦੇ। So you can imagine effort ਕੀ ਹੈ। ਐਫਰਟ ਇਹੀ ਹੈ ਕਿ ਜਿਹਨਾਂ ਨੂੰ ਹੋ ਜਾਏ, ਉਸ ਫੇਜ਼ 'ਚ ਨਾ ਜਾਣ, ਕੁਛ ਨੂੰ ਨਾ ਹੋਵੇ। ਜਿਹੜੀ ਨਾ ਹੋਣ ਵਾਸਤੇ ਫੇਜ਼ ਹੈ, ਉਹਦੇ ਵਾਸਤੇ ਇਹ ਹੈ ਕਿ ਵੀ ਪ੍ਰੀਕਾਸ਼ਨ ਲਓ, ਜਿਵੇਂ ਤੁਸੀਂ ਕਿਹਾ ਫਿਜ਼ੀਕਲ ਡਿਸਟੈਂਸਿੰਗ ਹੈ, ਮਾਸਕ ਪਹਿਨਣਾ ਹੈ। ਮੈਂ ਹੈਰਾਨ ਹੈ ਕਿ ਜੀ ਇੰਨੇ ਫਾਈਨ ਲੋਕਾਂ ਨੂੰ ਲੱਗ ਗਿਆ, ਵੀ ਤੁਸੀਂ ਕਿਉਂ ਫਾਈਨ ਕਰਾਉਂਦੇ ਹੋ? ਇਹ ਠੀਕ ਹੈ, you may have enough money, ਤੁਹਾਨੂੰ ਕੋਈ ਫਰਕ ਨਾ ਪਏ ਵੀ 500 ਰੁਪਏ ਦੇ ਤੇ ਕਿਆ ਫਰਕ ਪੈਂਦਾ, ਪਰ ਕਾਹਦੇ ਵਾਸਤੇ?
ਜਿਹੜੀ ਪਿਛਲੇ ਦਿਨਾਂ 'ਚ, ਸੌਰੀ, ਗੱਲ ਆਈ ਹੈ, ਲੋਕ ਖਾਸ ਕਰਕੇ ਇਸ ਬਿਮਾਰੀ ਦੇ ਹਸਪਤਾਲਾਂ 'ਚ ਜਾਣ ਤੋਂ ਘਬਰਾਉਂਦੇ ਨੇ, ਸੁਸਾਈਡ ਕਰਨ ਨੂੰ ਫਿਰਦੇ ਨੇ, ਉੱਥੋਂ ਭੱਜਦੇ ਨੇ। ਇਕਾਂਤਵਾਸ ਜਿਹੜਾ ਰੱਖਣਾ, ਆਈਸੋਲੇਟ ਰੱਖਣਾ, ਸਿਸਟਮ ਇਦਾਂ ਦਾ ਵੀ ਬੰਦਾ ਵੈਸੇ ਹੀ ਡਿਪਰੈਸ ਹੋ ਜਾਂਦਾ। ਕੀ ਇਹ ਕਿਤੇ ਸਿਸਟਮ 'ਚ ਕਿਤੇ ਖਲਾ ਹੈ?
ਨਹੀਂ, ਦੇਖੋ, ਇਹ ਆਪਕੀ ਬਾਤ ਸਹੀ ਹੈ ਬਿਲਕੁਲ ਕਿ ਕਿਸੇ ਨੂੰ ਕਹਿ ਦਿਓ 2 ਹਫ਼ਤੇ ਅੰਦਰ ਕਮਰੇ 'ਚ ਬੈਠਾ, ਅੰਦਰ ਬੰਦ ਰਹੇ, ਆਸਾਨ ਨਹੀਂ ਹੈ। ਹਰੇਕ ਇਨਸਾਨ ਦਾ ਜਿਹੜਾ ਆਪਣਾ ਟੋਲਰੈਂਸ ਹੁੰਦਾ ਹੈ, threshold of facing a stress different ਹੁੰਦਾ ਹੈ। ਠੀਕ ਹੈ, ਇਹ ਹੈ ਡਿਫਿਕਲਟ, ਬਟ ਇਹਦੇ ਵਿੱਚ ਤਾਂ ਹੀ ਹੈ ਕਿ ਸੁਸਾਇਟੀ ਦੀ ਬੜੀ ਕੰਟਰੀਬਿਊਸ਼ਨ ਹੈ ਇਹਦੇ ਵਿੱਚ। ਇੱਕ ਤਾਂ ਹੈ ਕਿ ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਜਿਹਨੂੰ ਹੋ ਗਿਆ ਵੀ ਪਤਾ ਨਹੀਂ ਕੀ ਹੋ ਗਿਆ, ਇਹ ਗਲਤ ਹੈ ਸੋਚਣਾ।
ਉਹਨੂੰ ਜਲੀਲ ਨਹੀਂ ਕਰਨਾ ਚਾਹੀਦਾ।
ਦੇਖੋ, ਤੁਸੀਂ ਕੋਈ ਬੰਦਾ ਗਲਤੀ ਕਰੇ, ਉਹਦਾ ਭੁਗਤੇ, ਦੇਖੋ ਇਹਨੇ ਆਪ ਕੀਤੀ ਹੈ, ਇਹ ਤਾਂ ਗਲਤੀ ਨਹੀਂ, ਇਹ ਤਾਂ ਬਿਮਾਰੀ ਹੈ, ਕਿਸੇ ਨੂੰ ਵੀ ਹੋ ਸਕਦੀ ਹੈ।
ਇਹ ਤੇ ਗਲਤੀ ਨਹੀਂ।
ਇਹਨੇ ਕੋਈ ਡਿਫਰੈਂਸ਼ੀਏਟ ਨਹੀਂ ਕੀਤਾ ਕਿ ਗਰੀਬ ਨੂੰ ਹੋਣਾ ਜਾਂ ਅਮੀਰ ਨੂੰ ਹੋਣਾ। Even Prince Charles, I mean the Prime Minister of UK, had to go through it. So ਇਹਦਾ ਇਹ ਨਹੀਂ ਹੈ ਕੋਈ ਡਿਫਰੈਂਸ਼ੀਏਟ ਨਹੀਂ ਕਰ, ਤੇ ਇਸ ਕਰਕੇ ਆਪਾਂ ਨੂੰ ਇੱਕ ਤਾਂ ਇਹ ਚੀਜ਼ ਤੋਂ ਬਾਹਰ ਆਉਣਾ ਚਾਹੀਦਾ ਔਰ ਇਹ ਡਰੋ ਨਾ ਕਿ ਮੈਨੂੰ ਹੋ ਗਈ, ਪਤਾ ਨਹੀਂ ਕੀ ਗੱਲ ਹੈ। ਠੀਕ ਹੈ, is unfortunate ਤੁਹਾਨੂੰ ਥੋੜਾ ਜਿਹਾ, ਬਟ then ਤੁਸੀਂ ਉਸ ਦੂਏ ਪਾਸੇ ਸੋਚੋ, ਯਾਰ ਮੈਨੂੰ ਪਤਾ ਲੱਗ ਗਿਆ, ਮੈਂ ਪ੍ਰੀਕਾਸ਼ਨ ਲੈ ਕੇ ਆਪਣੇ ਆਪ ਨੂੰ ਬਚਾ ਸਕਾਂਗਾ, ਮੈਂ ਜੋ ਮੈਡੀਕਲ ਹੈ ਉਹਦੀ ਹੈਲਪ ਲੈ ਸਕਾਂਗਾ, ਮੈਂ ਪਰੇ ਰਹਾਂਗਾ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਬਚਾਵਾਂਗਾ, ਆਪਣੇ ਦੋਸਤਾਂ ਨੂੰ ਬਚਾਵਾਂਗਾ ਤੇ ਮੈਂ ਇੱਕ ਕੰਟਰੀਬਿਊਟ ਕਰ ਰਿਹਾ। ਮਤਲਬ ਟੇਕ ਇਨ that spirit ਕਿ ਮੈਂ ਇੱਕ ਅਗਰ ਨਾ ਮੈਂ ਕਰਾਂਗਾ ਇਹ, ਮੈਂ ਕਿਸੇ ਨੂੰ ਕਰ ਸਕਦਾ।
ਡਾਕਟਰ ਸਾਹਿਬ, ਇੱਕ ਸਟੱਡੀ ਆਈ ਸੀ ਪੰਜਾਬ ਸਰਕਾਰ ਦੀ, ਸ਼ਾਇਦ ਲਿਖਿਆ ਸੀ ਵੀ ਹੈਲਥ ਐਕਸਪਰਟ ਉਹਨਾਂ ਦੀ ਹੈ। ਜਦੋਂ 40 ਡੈਥ ਹੋਈਆਂ ਸੀ ਪੰਜਾਬ 'ਚ, ਕੱਲੇ ਕੱਲੇ ਨੂੰ ਐਨਾਲਿਸਿਸ ਕਰਕੇ ਗੱਲ ਕਹੀ ਗਈ ਸੀ, ਇਹ ਕਹਿਣ ਦਾ ਯਤਨ ਕੀਤਾ ਸੀ ਵੀ ਭਾਵੇਂ ਕਰੋਨਾ ਪੋਜ਼ਿਟਿਵ ਸੀ, ਪਰ ਇਹਨਾਂ ਦੀ ਮੌਤ ਦਾ ਕਾਰਨ ਇਹ ਨਹੀਂ ਕਹਿ ਸਕਦੇ ਵੀ ਇਹ ਕਰੋਨਾ ਕਰਕੇ ਹੀ ਮਰੇ ਨੇ। ਕੀ ਕਰੋਨਾ ਤੁਹਾਡੇ ਮੁਤਾਬਕ ਜਾਨਲੇਵਾ ਬਿਮਾਰੀ ਨਹੀਂ ਗੀ?
ਨਹੀਂ, ਦੇਖੋ, ਮੈਂ ਤਾਂ ਬੜਾ ਕਲੋਜ਼ਲੀ ਐਨਾਲਾਈਜ਼ ਕੀਤਾ ਹੈ। It's good you asked this question. ਜਿਹੜੇ ਲੋਕਾਂ ਦੀ ਡੈਥ ਹੋਈ, ਠੀਕ ਹੈ, ਉਹਨਾਂ ਨੂੰ ਬਿਮਾਰੀਆਂ ਸੀ ਕੁਝ ਹੋਰ, ਕਿਸੇ ਨੂੰ ਸ਼ੂਗਰ ਸੀ, ਕਿਸੇ ਨੂੰ ਬਲੱਡ ਪ੍ਰੈਸ਼ਰ ਸੀ। ਇਹਦੇ ਵਿੱਚ ਇਹ ਆ ਰਿਹਾ ਕਿ ਜਿਹਨੂੰ ਇਸ ਤਰ੍ਹਾਂ ਦੀਆਂ ਬਿਮਾਰੀਆਂ ਹੋਣ, ਇੱਕ ਤਾਂ ਕਰੋਨਾ ਹੋਣ ਦੇ ਚਾਂਸ ਜ਼ਿਆਦਾ ਹੁੰਦੇ, ਦੂਸਰਾ ਕਰੋਨਾ ਦੀ ਕੰਪਲਿਕੇਸ਼ਨ ਹੋਣ ਦੇ ਚਾਂਸ ਜ਼ਿਆਦਾ ਹੁੰਦੇ। ਤਾਂ ਇੱਕ ਤਾਂ ਇਹ ਕਿ ਸਾਨੂੰ ਇਸ ਕਮਿਊਨਿਟੀ ਨੂੰ ਬਚਾਉਣਾ ਹੈ। ਵੀ ਅਸੀਂ ਸੋਚਿਆ ਵੀ ਦੇਖੋ, ਇਹ ਤਾਂ ਠੀਕ ਹੈ, ਜਿੰਨੇ 40 ਡੈਥ ਹੋਏ, ਜਦੋਂ ਹਸਪੀਟਲ ਆਏ, ਜਿਹੜਾ 3-4 ਦਿਨਾਂ ਦੇ ਅੰਦਰ ਅੰਦਰ ਮੋਸਟ ਪੀਪਲ ਵੀ ਲੋਸਟ। ਵੀ ਕੀ ਹੋ ਰਿਹਾ ਹੈ? ਤੁਹਾਨੂੰ ਟਾਈਮ ਤਾਂ ਦੇਵੇ ਬਿਮਾਰੀ, ਤੁਹਾਡੇ ਕੋਲ ਆ ਗਿਆ ਮਰੀਜ਼। ਇਹਦੇ ਵਿੱਚੋਂ 10 ਚੋਂ 11 ਪੇਸ਼ੈਂਟ ਤਾਂ ਇੱਕ ਦਿਨ ਤੋਂ ਘੱਟ ਦੇ ਵੀ ਟਾਈਮ ਨਹੀਂ ਦਿੱਤਾ, ਤੇ ਕੀ ਕਰੋ ਤੁਸੀਂ? ਸੋ ਇਹਦਾ ਅਸੀਂ ਪਿੱਛੇ ਲੋਕਾਂ ਦੇ ਘਰ ਟੈਲੀਫੋਨ ਕੀਤੇ, ਪਤਾ ਕੀਤਾ ਵੀ ਤੁਹਾਨੂੰ ਬਿਮਾਰੀ ਪਹਿਲਾਂ ਤਕਲੀਫ ਕਦ ਤੋਂ ਸ਼ੁਰੂ ਸੀ, ਜਸਟ ਟੂ ਫਾਈਂਡ ਆਊਟ। ਜੋ ਸਾਨੂੰ ਥੋੜਾ ਜਿਹਾ ਬਤਾਇਆ ਕਿ ਲੋਕੀ ਥੋੜਾ ਕਈ ਵਾਰੀ ਇਗਨੋਰ ਕਰਦੇ ਆ ਇਹਦੇ ਬਿਮਾਰੀ ਦੇ। ਜਦ ਤੋਂ ਤੁਹਾਨੂੰ ਤਕਲੀਫ ਸ਼ੁਰੂ ਹੁੰਦੀ ਹੈ, ਸਿੰਪਟਮ ਸ਼ੁਰੂ ਹੁੰਦਾ ਹੈ, ਕਈ ਤਾਂ ਏਸਿੰਪਟੋਮੈਟਿਕ ਰਹਿੰਦੇ ਆ, ਜਦ ਸਿੰਪਟਮ ਸ਼ੁਰੂ ਹੁੰਦਾ, ਜਿਹੜੇ ਪਹਿਲੇ 5-7 ਦਿਨ ਹੈ, ਉਹ ਬੜੇ ਕਰੂਸ਼ਲ ਹੈ। ਅਗਰ ਤੁਸੀਂ ਅਰਲੀ ਹੈਲਪ ਲੈ ਲਈ, ਮੈਡੀਸਨ ਚ ਅੱਜਕੱਲ ਜੋ ਨੌਲੇਜ ਹੈ, ਖਾਸੇ ਚਾਂਸਸ ਹੈ ਤੁਸੀਂ ਕ੍ਰਿਟੀਕਲ ਹੋਣ ਤੋਂ ਬਚ ਜਾਓ।
ਡਾਕਟਰ ਸਾਹਿਬ, ਇੱਕ ਲੋਕਾਂ 'ਚ ਇੱਕ ਪ੍ਰਭਾਵ ਹੈ ਵੀ ਸਰਕਾਰਾਂ ਜ਼ਿਆਦਾ ਹੀ ਰੌਲਾ ਪਾਈ ਜਾਂਦੀਆਂ ਨੇ। ਪੰਜਾਬ 'ਚ ਹੁਣ ਤੱਕ, ਅੱਜ ਤੱਕ 3000 ਤੋਂ ਘੱਟ ਪੋਜ਼ਿਟਿਵ ਕੇਸ ਆਏ ਨੇ, ਹਸਪੀਟਲ 'ਚ 600 ਤੋਂ ਘੱਟ ਨੇ, ਡੈਥ ਜਿਹੜੀਆਂ 63, 64 ਹੋਈਆਂ ਨੇ। ਔਰ ਪੈਨਿਕ ਨਹੀਂ ਆਪਾਂ ਜ਼ਿਆਦਾ ਪਾਤਾ ਵੀ ਮਰ ਗਏ, ਲੁੱਟੇ ਗਏ, ਮਰ ਗਏ, ਲੁੱਟੇ ਗਏ?
ਦੇਖੋ, ਐਸਾ ਹੈ, ਇਹ ਬਿਮਾਰੀ 'ਚ ਜਿਹੜਾ ਪੈਨਿਕ ਹੈ, ਪੈਨਿਕ ਆਪਾਂ ਜੋ ਬਾਹਰ ਦੇਖਿਆ ਨਾ, ਡਰ ਉਹ ਤੋਂ ਲੱਗਦਾ ਹੈ। ਜੋ ਤੁਸੀਂ ਇਟਲੀ 'ਚ ਦੇਖਿਆ, ਸਪੇਨ 'ਚ ਦੇਖਿਆ, ਡਰ ਲੱਗਦਾ ਕਿ ਅਸੀਂ ਅਗਰ ਉਸ ਚੀਜ਼ ਚਲੇ ਗਏ ਤਾਂ ਸਾਡਾ ਕੀ ਹੋਏਗਾ। ਅਮਰੀਕਾ ਦਾ ਦੇਖੋ, ਜਿਹੜੀਆਂ ਕੰਟਰੀਆਂ ਕੋਲ ਇੰਨੀ ਹੈਲਥ ਫੈਸਿਲਿਟੀ ਹੈ, What phase they have gone through or going through. ਤੇ ਸਾਨੂੰ ਉਸ ਤੋਂ ਬਚਣਾ ਚਾਹੀਦਾ ਹੈ। ਸਾਡੇ ਵਾਸਤੇ भी हमारे पास चाहे कुछ भी हमें मानना पड़ेगा, हेल्थ फैसिलिटी हमारी उतनी नहीं है जितनी इन देशों की है। We don't have that kind of a infrastructure, that kind of a sort of a, that we can. So हमें ये चीज़ का मतलब डर है कि अगर हम उसमें चले गए तो क्या होगा। इसलिए हमें तो एक्स्ट्रा कॉशियस रहना पड़ेगा। जैसे एयर कंडीशंस है, इसका इशू आता है। अब गवर्नमेंट ने कमेटी सी बनाई हुई है advisory for all kind of a public health advisory, जिसको तो हम हर एक चीज़ के लिए भी एयर कंडीशन के क्या प्रिकॉशन लेनी है, तो क्या, because हमें हर एक जहां हम कर सकते हैं, जहां हमें एक तरह का नॉलेज हो गई है, हमें अडॉप्ट करना चाहिए और उसको बड़ा सीरियसली एंड रिलीजियसली अडॉप्ट करना चाहिए।
ਡਾਕਟਰ ਸਾਹਿਬ, ਇੱਕ ਵਰਲਡ ਵਾਈਡ ਸਟੱਡੀ ਵੀ ਆਈ ਹੈ, ਆਪਣੇ ਇੰਡੀਆ ਦੀ ਸਟੱਡੀ ਵੀ ਆਈ ਹੈ, ਪੰਜਾਬ ਦੀ ਸਟੱਡੀ ਆਈ ਹੈ ਵੀ ਕਰੋਨਾ ਵਾਇਰਸ ਦੇ ਦੌਰ ਦੌਰਾਨ ਜਨਰਲ ਆਮ ਹਾਲਾਤਾਂ 'ਚ ਜਿੰਨੀਆਂ ਮੌਤਾਂ ਹੁੰਦੀਆਂ ਸੀ, ਉਹ ਤੋਂ ਵੀ ਘੱਟ ਹੋਈਆਂ। ਫਿਰ ਵੀ ਕਿਉਂ ਡਰੀ ਜਾਂਦੇ ਆਪਾਂ?
ਦੇਖੋ, ਠੀਕ ਹੈ, ਹੁਣ ਜੇ ਅਗਰ ਤੁਸੀਂ ਬਾਹਰ ਨਹੀਂ ਜਾਓਗੇ, ਰੋਡ ਟ੍ਰੈਫਿਕ ਐਕਸੀਡੈਂਟ ਹੀ ਨਹੀਂ ਹੋਣਗੇ, ਠੀਕ ਹੈ।
ਐਕਸੀਡੈਂਟ ਕੇਸਾਂ ਨੂੰ ਛੱਡ ਕੇ ਵੀ।
ਉਹਦਾ ਇਹ ਹੈ ਕਿ now these places are facing problem. ਜੋ ਲੋਕੀ ਅੰਦਰ ਬੈਠੇ ਰਹੇ, ਹੁਣ ਬਾਹਰ ਥੋੜਾ ਆਣਗੇ ਤੇ ਇਹ ਹੈ ਤਕਲੀਫ ਬਾਹਰ ਆਏਗੀ। ਇਹ ਨਹੀਂ ਹੈ ਕਿ ਵੀ ਕੋਈ ਇਹਦੇ ਨਾਲ ਬਾਕੀ ਬਿਮਾਰੀਆਂ ਘਟ ਗਈਆਂ, ਲੋਕੀ ਬਾਹਰ ਨਹੀਂ ਆਏ। दूसरा इशू देखो, एक चीज़ आप हमें इस चीज़ को इग्नोर नहीं कर सकते, number of death may not be more, but when you have so many death in a short period, it scares the public. ਥੋੜੀ ਦੇਰ ਦੇ ਅੰਦਰ ਅੰਦਰ ਅਗਰ ਯੂਐਸ ਵਿੱਚ ਇੰਨੀ ਡੈਥ ਹੋ ਗਈਆਂ, ਬਾਕੀ it's scaring thing, ਠੀਕ ਹੈ। ਕੈਂਸਰ ਨਾਲ ਇੰਨੀਆਂ ਡੈਥ ਹੁੰਦੀਆਂ ਹੈ, ਹਾਰਟ ਨਾਲ ਇੰਨੀਆਂ ਡੈਥ ਹੁੰਦੀਆਂ, ਪਰ ਉਹ ਟਾਈਮ ਦਾ ਤਾਂ ਹੁੰਦਾ। ਇਹ ਤੇ ਬਿਲਕੁਲ ਹੀ ਲਾਈਕ ਇਹ ਸ਼ਾਰਟ ਪੀਰੀਅਡ 'ਚ suddenly find so many people are no more, it's very very, I mean, तो इसलिए जो जो भी हम इसमें कर सकते हैं, तभी इसमें ये आ रहा है कि जो ये सोशल एस्पेक्ट्स कह लो, जैसे हमारे जो यूनियन हेल्थ मिनिस्टर हैं, उन्होंने तो इसको सोशल वैक्सीन भी बोला, तो ठीक बात है कि हमें इनको, this is what we can do, this, I mean, we should have to all take a challenge कि हमारी सबकी ये क्राइसिस जो है या लड़ाई है, ये सबको लड़नी है। जिसका रोल है उसका पूरा रोल उसको करना चाहिए।
ਮੈਂ ਚੰਡੀਗੜ੍ਹ ਦੀ ਗੱਲ ਕਰਦਾ। ਚੰਡੀਗੜ੍ਹ ਸ਼ਮਸ਼ਾਨ ਘਾਟ ਦਾ ਹਮਨੇ ਸਟੱਡੀ ਕੀਤੀ ਸੀ। ਉਹਦੇ 'ਚ ਇਹ ਗੱਲ ਆਈ ਵੀ ਆਮ ਹਾਲਾਤਾਂ 'ਚ, ਆਮ ਦਿਨਾਂ 'ਚ 14-15 ਡੈੱਡ ਬੋਡੀ ਉੱਥੇ ਆਉਂਦੀਆਂ ਸੀ, ਪਰ ਜਦੋਂ ਦਾ ਕਰੋਨਾ ਵਾਇਰਸ ਚੱਲਿਆ, 22-23 ਮਾਰਚ ਤੋਂ ਰੌਲਾ ਪਿਆ, ਉਦੋਂ ਤੋਂ ਅੱਧੀਆਂ 6-7 ਬੋਡੀ ਆ ਰਹੀਆਂ ਨੇ।
ਦੇਖੋ, ਇਹ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਸਪੋਜ਼ ਕਰੋ ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਕਿਡਨੀ ਦਾ ਪੇਸ਼ੈਂਟ ਹੈ, ਜੋ ਹੁਣ ਤੁਸੀਂ ਅੰਦਰ ਘਰੇ ਬੈਠੇ ਹੋ, you are not going through that kind of physical which may be sort of creating some stress to them. ਔਰ ਥੋੜੀ ਟਾਈਮ ਵਿੱਚ ਤੇ ਵੀ ਹੋਏਗਾ, ਮੈਂਟਲੀ ਵੀ ਬੰਦੇ ਚਲੋ ਘਰ ਬੈਠੇ ਹੈ, ਠੀਕ ਹੈ। ਸੋ ਹੋ ਸਕਦਾ ਹੈ these issues ਜਿਹੜੇ ਟ੍ਰਿਗਰ ਆਉਂਦੇ ਹੈ।
ਤੇ ਇਦਾਂ ਤਾਂ ਨਹੀਂ ਵੀ ਕਰੋਨਾ ਕਰਕੇ ਦੂਜੀਆਂ ਬਿਮਾਰੀਆਂ ਹੀ ਡਰ ਗਈਆਂ?
ਦੇਖੋ, ਕੋਈ ਬਿਮਾਰੀਆਂ ਕਿਸੇ ਬਿਮਾਰੀ ਤੋਂ ਨਹੀਂ ਡਰਦੀ, ਸੱਚੀ ਗੱਲ ਹੈ। ਤੋ now it is being faced now. ਜਿਹੜੇ ਹਾਰਟ ਦੇ ਪੇਸ਼ੈਂਟ ਜਿੱਥੇ ਥੋੜੀਆਂ ਸੈਟਲ ਹੋ ਗਈ ਕਰੋਨਾ, ਉਹ ਬਾਹਰ ਆਉਣ ਲੱਗੇ ਆ, ਤੋ ਵਧਣਗੀਆਂ ਉਹ ਵੀ। ਸੋ ਹੋ ਸਕਦਾ ਹੈ ਕਿ ਫਿਜ਼ੀਕਲ ਐਕਟੀਵਿਟੀ, ਇਹ ਚੀਜ਼ਾਂ ਥੋੜੀਆਂ ਘੱਟ ਸੀਗੀਆਂ, trigger was not there, accident issues were not there, ਇਹਨਾਂ ਦਾ ਥੋੜਾ ਉਸ ਕਰਕੇ ਹੋ ਸਕਦਾ ਹੈ। ਬਟ ਮੇਰਾ ਨਹੀਂ ਖਿਆਲ ਕਿ ਇਹ ਸੋਚੀਏ ਵੀ ਜੇ ਕਰੋਨਾ ਆ ਗਿਆ ਤੇ ਬਾਕੀ ਬਿਮਾਰੀਆਂ ਠੀਕ ਹੋ ਗਈਆਂ।
ਇਦਾਂ ਕੋਈ ਇੱਕ ਦੱਸਿਓ, ਇੱਕ ਸ਼ਬਦ ਹੈ ਸੋਸ਼ਲ ਡਿਸਟੈਂਸਿੰਗ, ਸਮਾਜਿਕ ਦੂਰੀ। ਇਹ ਹੈਲਥ ਫੀਲਡ ਦਾ ਐਕਸਪਰਟ ਦਾ ਸ਼ਬਦ ਹੈ, ਡਾਕਟਰਾਂ ਦਾ ਸ਼ਬਦ ਹੈ ਜਾਂ ਪੋਲੀਟੀਕਲ ਲੀਡਰ ਦਾ? ਕਿਉਂਕਿ ਸੋਸ਼ਲ ਡਿਸਟੈਂਸਿੰਗ ਬੜੀ ਰੜਕਦੀ ਹੈ, ਸਮਾਜਿਕ ਦੂਰੀ ਰੱਖੋ। ਇਹਦੀ ਥਾਂ ਤੇ ਫਿਜ਼ੀਕਲ ਡਿਸਟੈਂਸਿੰਗ ਜਾਂ ਸਰੀਰਕ ਦੂਰੀ ਨਹੀਂ ਸ਼ਬਦ ਹੋਣਾ ਚਾਹੀਦਾ?
ਅਸੀਂ ਤਾਂ ਫਿਜ਼ੀਕਲ ਡਿਸਟੈਂਸ, ਤੁਹਾਡੀ ਗੱਲ ਸਹੀ ਹੈ। ਇਹ ਫਿਜ਼ੀਕਲ ਡਿਸਟੈਂਸ ਮਤਲਬ ਇਹਦਾ ਜੋ ਪਰਪਸ ਇਹ ਆਇਆ ਹੈ ਕਿ ਕਹਿੰਦੇ ਆ ਕਿ ਅਗਰ because 80% ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਤਕਲੀਫ ਹੈ ਨਹੀਂ ਹੈ, ਉਹ ਸਪਰੈਡ ਕਰ ਸਕਦੇ ਹਨ। ਔਰ ਜੋ ਸਪਰੈਡ ਹੁੰਦੀ ਹੈ, ਜਦੋਂ ਤੁਸੀਂ ਖਾਂਸੀ ਖੁੰਸੀ ਕਰੋ, ਉਹ ਕੁਝ ਡਿਸਟੈਂਸ ਤੱਕ ਜਾਂਦੀ ਹੈ। ਅਗਰ ਥੋੜਾ ਡਿਸਟੈਂਸ ਤੁਸੀਂ ਦੂਰ ਹੋ ਤਾਂ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ। That is the logic behind it. It is scientific knowledge and based on scientific data. ਲੋਕਾਂ ਨੇ ਸਟੱਡੀ ਕੀਤੀ ਹੈ ਕਿੰਨੀ ਦੂਰ ਇਹ ਡ੍ਰੌਪਲੇਟ ਜਾਂਦੇ ਹੈ, ਤੋ ਏਅਰ ਬੋਰਨ ਸ਼ਾਇਦ ਨਹੀਂ ਹੈ that is droplet. ਅਗਰ ਤੁਸੀਂ ਉਹਨੇ ਡਿਸਟੈਂਸ ਹੋ ਤਾਂ ਚਾਂਸ ਹੈ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ।
ਨਹੀਂ, ਪਰ ਸੋਸ਼ਲ ਡਿਸਟੈਂਸਿੰਗ
आपकी बात मैं मानता हूँ, physical distance is a better word.
शब्द बड़ा।
Is हाँ, you right कि that makes पता नहीं क्यों।
ਸਮਾਜਿਕ।
हाँ, ये थोड़ा फिजिकल डिस्टेंस है। You right, I think that's a much better word than social.
Doctor ਸਾਹਿਬ, ਦਿੱਲੀ ਦੇ ਡਿਪਟੀ ਸੀਐਮ ਸਿਸੋਦੀਆ ਸਾਹਿਬ ਨੇ, ਮਨੀਸ਼ ਸਿਸੋਦੀਆ ਸਾਹਿਬ ਨੇ ਕਿਹਾ ਵੀ 31 ਜੁਲਾਈ ਨੂੰ 5.5 ਲੱਖ ਕੇਸ ਜਿਹੜੇ ਦਿੱਲੀ 'ਚ ਆ ਸਕਦੇ ਆ। ਪੰਜਾਬ ਦੀ ਬੜੀ ਸਟੱਡੀ ਕੀਤੀ ਹੈ, ਪੰਜਾਬ 'ਚ ਕੀ ਲੱਗਦਾ ਤੁਹਾਨੂੰ, ਕਿੱਥੋਂ ਤੱਕ ਪਹੁੰਚੇਗਾ ਕਰੋਨਾ ਦਾ ਅੰਕੜਾ ਜਿਹੜਾ?
देखो, मैं इस इशू ਤੇ ना थोड़ा सा आपको, ये जो ਕਈ ਵਾਰੀ ਕੈਲਕੂਲੇਸ਼ਨ ਲੋਕੀ ਇਹ ਫਾਰਮੂਲਿਆਂ ਨਾਲ ਕਰਦੇ ਹੈ। You must have seen yourself all kind of, ਕਿਸੇ ਨੇ ਕਿਹਾ ਸੀ ਜੀ ਬਸ 21 ਮਈ ਤੋਂ ਬਾਅਦ ਖਤਮ ਹੋ ਜਾਏਗਾ। ਇਹ ਨਾ, these are calculation, we can not depend on that. Even there was expectation ਕਿ 31st ਮਈ ਤੱਕ ਇਤਨੇ ਸਾਨੂੰ ਵੈਂਟੀਲੇਟਰ ਚਾਹੀਦੇ ਹਨ। ਸੋ ਇਹ ਨਾ ਜਿਹੜੀਆਂ ਕੈਲਕੂਲੇਸ਼ਨਾਂ ਜਿਹੜੀਆਂ ਹੈ, ਸੱਚੀ ਗੱਲ ਹੈ, they are based on some kind of mathematical, ਚਾਹੇ ਇਹਨੂੰ ਤੁਸੀਂ ਸਾਇੰਟੀਫਿਕ ਐਸਟ੍ਰੋਲੋਜੀ ਕਹਿ ਲਓ। ਤਾਂ ਮੈਂ ਸੋਚਦਾ ਕਿ ਉਹਨਾਂ 'ਚ ਜਾਣ ਦਾ ਇਹ ਜ਼ਰੂਰ ਹੈ ਕਿ ਜੋ ਸਾਨੂੰ ਕਰਨਾ ਚਾਹੀਦਾ ਹੈ, ਹਾਂ, ਇਹ ਹੈ we must keep ourself prepared for the worst and do our best. ਉਹ ਐਫਰਟ ਹੋਣੀ ਚਾਹੀਦੀ ਹੈ ਵੀ ਜਿੰਨਾ ਅਸੀਂ ਕਰ ਸਕਦੇ ਹਾਂ, ਕੋਈ ਉਹ 'ਚ ਚੀਜ਼ ਰਹਿ ਨਾ ਜਾਵੇ। ਬਾਕੀ ਸੱਚੀ ਬਾਤ ਹੈ, ਸੋ ਮਿਹਨਤ ਜ਼ਰੂਰੀ ਹੈ। ਤਾਂ we are, I will say at the moment, we are reasonably.
ਬੜਾ ਲੰਬਾ ਤਜਰਬਾ ਤੁਹਾਡਾ, ਪੰਜਾਬ ਨੂੰ ਬਹੁਤ ਹੀ ਚੰਗੀ ਤਰ੍ਹਾਂ ਦੇਖਿਆ, ਪਿਛਲੀ ਸਰਕਾਰ ਤੋਂ ਲੈ ਕੇ ਹੁਣ ਤੱਕ ਦੇਖ ਰਹੇ ਜੇ। ਅੰਦਾਜ਼ਾ ਤੁਹਾਡਾ ਕੀ ਅੰਦਾਜ਼ਾ, ਕਰੋਨਾ ਤੋਂ ਪੰਜਾਬ ਕਦੋਂ ਤੱਕ ਮੁਕਤ ਹੋ ਸਕਦਾ?
ਦੇਖੋ, ਮੈਂ ਕਹਾਂਗਾ ਕਿ ਅਗਲੇ 2-3 ਮਹੀਨੇ ਬੜੇ ਕਰੂਸ਼ੀਅਲ ਹੈ ਸਾਡੇ ਵਾਸਤੇ। ਸਾਨੂੰ ਜਿਹੜੀਆਂ ਐਫਰਟ ਹੈ, ਉਹ 2-3 ਮਹੀਨੇ ਪੂਰੀਆਂ, ਉਹਦੇ ਵਿੱਚ ਲੋਕਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ ਬਹੁਤ ਜ਼ਰੂਰੀ ਹੈ, because ਨਾਓ ਆਪਾਂ ਡਿਫਰੈਂਟ ਸਟੇਜ ਤੇ ਆ ਗਏ ਹਾਂ। ਅਗਰ ਅਸੀਂ ਅਗਲੇ 4-6 ਹਫ਼ਤੇ ਚ ਬਚੇ ਰਹੇ ਨਾ, ਮਤਲਬ we are able to handle it as up till now we have by God's grace done it, I think we may do well. But we should not lax it, and ਜਿੱਥੇ ਜਿੱਥੇ ਜ਼ਿਆਦਾ ਇਸ਼ੂ ਹੋ ਰਹੇ ਹੈ, ਥੋੜਾ ਬਹੁਤਾ ਮੇਰਾ ਖਿਆਲ ਹੈ ਕਿ seriousness should have been little more.
Thank you doctor ਤਲਵਾਰ ਜੀ। ਸੋ ਤਲਵਾਰ ਸਾਹਿਬ ਨੇ ਇੱਕ ਬੜੀ ਰਾਹਤ ਵਾਲੀ ਖਬਰ ਦਿੱਤੀ ਪੰਜਾਬ ਦੇ ਲੋਕਾਂ ਨੂੰ ਵੀ ਹਾਲੇ ਸੂਬੇ ਵਿੱਚ ਸਮਾਜਿਕ ਸਥਾਨਕ ਕਰੋਨਾ ਦਾ ਫੈਲਾਅ ਦਾ ਕੋਈ ਖਤਰਾ ਨਹੀਂਗਾ। ਨਾਲ ਦੀ ਨਾਲ ਉਹਨਾਂ ਪੰਜਾਬ ਦੇ ਲੋਕਾਂ ਨੂੰ ਇਹ ਸਾਵਧਾਨ ਕੀਤਾ, ਉਹ ਅਪੀਲ ਵੀ ਕੀਤੀ ਹੈ ਵੀ ਜੇ ਅਗਲੇ 2 ਮਹੀਨੇ ਪਹਿਲੋਂ ਵਾਂਗ ਉਹ ਸਾਵਧਾਨੀ ਵਰਤਦੇ ਰਹੇ, ਕਰੋਨਾ ਕੋਲੋਂ ਬਚਣ ਲਈ ਜਿਹੜਾ ਪ੍ਰੋਟੋਕੋਲ ਹੈ ਉਹਨੂੰ ਨਿਭਾਉਂਦੇ ਰਹੇ, ਤੇ ਪੰਜਾਬ ਜਲਦ ਹੀ ਕਰੋਨਾ ਉੱਪਰ ਆਪਣੀ ਜਿੱਤ ਪ੍ਰਾਪਤ ਕਰ ਲਏਗਾ। ਕੈਮਰਾਮੈਨ ਇੰਦਰਜੀਤ ਦੇ ਨਾਲ ਤਰਲੋਚਨ ਸਿੰਘ, PTC news, Chandigarh.
PTC Punjabi world ਦੇ ਵਿੱਚ ਪਹਿਲੀ ਵਾਰੀ ਕਰਵਾਉਣ ਜਾ ਰਿਹਾ ਹੈ ਡਿਜੀਟਲ ਫਿਲਮ ਅਵਾਰਡਸ। ਤੇ ਫਿਰ ਤਿਆਰ ਰਹੋ ਜੀ, ਤੇ ਨਾਲੇ ਦੇਖਦੇ ਰਹੋ PTC Punjabi.
Punjab 'ਚ ਵੀਕਐਂਡ ਲਾਕਡਾਊਨ ਦੀ ਹੋਈ ਸਖਤ ਸ਼ੁਰੂਆਤ। 5 ਵਜੇ ਤੋਂ ਬਾਅਦ ਦੁਕਾਨਾਂ ਦੇ ਡਿੱਗੇ ਸ਼ਟਰ, ਕਈ ਥਾਈਂ ਸੜਕਾਂ ਤੇ ਪਸਰਿਆ ਸੰਨਾਟਾ। ਪੰਜਾਬ 'ਚ ਕਰੋਨਾ ਮੁੜ ਬਣਿਆ ਕਾਲ। ਪਿਛਲੇ 24 ਘੰਟਿਆਂ 'ਚ ਹੋਈਆਂ ਪੰਜ ਮੌਤਾਂ, ਹੁਣ ਤੱਕ ਸੂਬੇ 'ਚ 711 ਐਕਟਿਵ ਮਰੀਜ਼। ਦੇਸ਼ 'ਚ ਵਿਗੜਦੀ ਕਰੋਨਾ ਦੀ ਸਥਿਤੀ ਤੇ ਪ੍ਰਧਾਨ ਮੰਤਰੀ ਮੋਦੀ ਨੇ ਕੀਤੀ ਰਿਵਿਊ ਮੀਟਿੰਗ। ਮੰਤਰੀਆਂ ਤੇ ਸੀਨੀਅਰ ਅਧਿਕਾਰੀਆਂ ਦੀ ਮੌਜੂਦਗੀ 'ਚ ਲਿਆ ਤਿਆਰੀਆਂ ਦਾ ਜਾਇਜ਼ਾ।
ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ 'ਚ ਭਰਤੀ ਏਐਸਆਈ ਦੀ ਕਰੋਨਾ ਕਾਰਨ ਮੌਤ। 1 ਜੂਨ ਤੋਂ ਕੀਤੀ ਗਈ ਰੈਂਡਮ ਸੈਂਪਲਿੰਗ, 17 ਪੁਲਿਸ ਜਵਾਨ ਕਰੋਨਾ ਪੋਜ਼ਿਟਿਵ। ਮੋਹਾਲੀ 'ਚ ਡੇਰਾਬੱਸੀ ਦੇ ਪਿੰਡ ਮੁਬਾਰਕਪੁਰ 'ਚ ਹੋਇਆ ਕਰੋਨਾ ਵਿਸਫੋਟ, ਇੱਕੋ ਮਹੱਲੇ ਦੇ 8 ਵਸਨੀਕ ਕਰੋਨਾ ਪੋਜ਼ਿਟਿਵ, ਪੂਰਾ ਪਿੰਡ ਸੀਲ ਕਰਨ ਦੀ ਤਿਆਰੀ ਸ਼ੁਰੂ। ਪਤੰਜਲੀ ਵੱਲੋਂ ਕਰੋਨਾ ਦੀ ਦਵਾਈ ਬਣਾਉਣ ਦਾ ਦਾਅਵਾ, ਕੁਝ ਕਰੋਨਾ ਮਰੀਜ਼ਾਂ ਦੇ ਆਯੁਰਵੇਦ ਦਵਾਈ ਦਾ ਕੀਤਾ ਗਿਆ ਸਫਲ ਪ੍ਰੀਖਣ। ਆਚਾਰਿਆ ਬਾਲਕ੍ਰਿਸ਼ਨ ਨੇ ਦਵਾਈ ਦੇ 100% ਦੱਸੇ ਨਤੀਜੇ। ਐਮਐਸਪੀ ਵਾਲੇ ਬਿਆਨ ਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਦਾ ਪ੍ਰਤੀਕਰਮ, ਕਿਹਾ ਮੈਂ ਕਦੇ ਨਹੀਂ ਕਹੀ ਐਮਐਸਪੀ ਬੰਦ ਜਾਂ ਘਟਾਉਣ ਬਾਰੇ ਕੋਈ ਗੱਲ, ਬੇਵਜ੍ਹਾ ਪੈਦਾ ਕੀਤਾ ਗਿਆ ਵਿਵਾਦ। ਸੁਖਬੀਰ ਸਿੰਘ ਬਾਦਲ ਨੇ ਵੀ ਐਮਐਸਪੀ ਤੇ ਮੰਡੀਕਰਨ ਦੇ ਨਾਲ ਕਿਸੇ ਵੀ ਸਮਝੌਤੇ ਨੂੰ ਨਾ ਕਬੂਲਣ ਦਾ ਦੁਹਰਾਇਆ ਬਿਆਨ, ਕਿਹਾ ਕੇਂਦਰ 'ਚ ਕਿਸਾਨਾਂ ਦੇ ਹੱਕਾਂ ਦੀ ਕਰਾਂਗੇ ਪੂਰੀ ਸੁਰੱਖਿਆ। ਘਨੌਰ ਤੋਂ ਫੜੀ ਗਈ ਨਕਲੀ ਸ਼ਰਾਬ ਦੀ ਫੈਕਟਰੀ ਮਾਮਲੇ 'ਚ ਮੁੱਖ ਮੁਲਜ਼ਮ ਕਾਂਗਰਸੀ ਸਰਪੰਚ ਅਮਰੀਕ ਸਿੰਘ ਨੇ ਕੀਤਾ ਸਰੈਂਡਰ, ਇੱਕ ਹੋਰ ਮੁਲਜ਼ਮ ਹਰਦੀਪ ਸਿੰਘ ਨੂੰ ਵੀ ਕੀਤਾ ਗਿਆ ਗ੍ਰਿਫਤਾਰ। ਸਿੱਧੂ ਮੂਸੇਵਾਲਾ ਨੂੰ ਇੱਕ ਨੋਟਿਸ ਹੋਰ ਜਾਰੀ ਕਰੇਗੀ ਪੁਲਿਸ। ਕੱਲ ਬਰਨਾਲਾ ਪੁਲਿਸ ਦੇ ਸਾਹਮਣੇ ਪੇਸ਼ ਨਹੀਂ ਹੋਇਆ ਸੀ ਮੂਸੇਵਾਲਾ।
ਲਕਸ ਰੱਖੇ ਤੁਹਾਡਾ ਖਾਸ ਖਿਆਲ। ਇਹ ਦੇਵੇ ਕੀਟਾਣੂਆਂ ਤੋਂ ਸੁਰੱਖਿਆ ਅਤੇ ਖੂਬਸੂਰਤ ਨਿਖਾਰ। ਲਕਸ, ਸੁਰੱਖਿਅਤ ਰਹੋ, ਖੂਬਸੂਰਤ ਰਹੋ।
ਕਿਸ਼ੋਰ ਅੰਕਲ।
ਓਏ ਓਏ ਬੇਟਾ, ਇਹਨਾਂ ਦੇ 10 ਹੱਥਾਂ ਨੇ ਮੁਸ਼ਕਿਲ ਕੰਮ ਆਸਾਨ ਕਰ ਦਿੱਤਾ।
ਪਰ ਇਹ ਦਾਗ, ਜ਼ਿੱਦੀ ਦਾਗ ਕੱਢਣਾ ਈਜ਼ੀ ਹੈ। ਸਰਫ ਐਕਸਲ ਦੀ 10 ਹੱਥਾਂ ਦੀ ਸ਼ਕਤੀ ਕੱਢੇ ਮੁਸ਼ਕਿਲ ਦਾਗ ਆਸਾਨੀ ਨਾਲ। Surf Excel easy wash.
ਦਿਨ ਦੀ ਇੱਕ ਕੱਪ ਚਾਹ ਖੁਦ ਦੇ ਨਾਲ ਹੋ ਜਾਏ। ਵਾਹ ਤਾਜ।
ਹੱਥਾਂ ਨੂੰ ਧੋ ਕੇ ਸੁਰੱਖਿਅਤ ਕਰ ਲਿਆ, ਹੁਣ ਚਿਹਰੇ ਨੂੰ ਵੀ ਸੁਰੱਖਿਅਤ ਰੱਖੋ ਚੁਟਕੀ ਵਿੱਚ Fair and Lovely face wash ਦੇ ਨਾਲ। ਇਸ ਵਿੱਚ ਹਨ ਮਲਟੀਵਿਟਾਮਿਨਸ B3, C, E। ਕੀਟਾਣੂ ਹਟਾਓ, ਚਿਹਰੇ ਨੂੰ ਦਿਓ ਸੁਰੱਖਿਅਤ ਅਤੇ ਨਿਖਾਰ। Fair and Lovely face wash.
ਓਏ ਦੇਖ ਤਾਂ, ਹਕੂਨਾ ਮਟਾਟਾ।
ਓਏ, ਪਰ ਇਸ ਦੇ ਦੰਦ?
ਹਕੂਨਾ ਮਟਾਟਾ।
ਮਤਲਬ?
ਮਤਲਬ ਨੋ ਵਰੀ।
ਕੈਵਿਟੀ ਜਰਮਸ ਤੋਂ ਵੀ?
Pepsodent Germi Check natural clay activated formula ਦੇ ਨਾਲ, ਜੋ ਕੈਵਿਟੀ ਵਾਲੇ ਜਰਮਸ ਨੂੰ ਖਿੱਚ-ਖਿੱਚ ਕੇ ਕੱਢੇ। ਪੈਪਸੋਡੈਂਟ ਜਰਮੀ ਚੈੱਕ।
ਤੁਹਾਨੂੰ ਹੇਅਰ ਫਾਲ ਦਾ ਪ੍ਰੋਬਲਮ ਹੈ ਤਾਂ ਸਧਾਰਨ ਤੇਲ ਨਹੀਂ, ਇੰਦੂਲੇਖਾ। ਤੇ ਇਹ ਬੋਲਣ ਦੇ ਲਈ ਸਧਾਰਨ ਟੈਸਟ ਨਹੀਂ, ਕਲੀਨਿਕਲ ਟੈਸਟ ਦੀ ਜ਼ਰੂਰਤ ਹੈ। ਇਹ ਦੇਖੋ।
ਇੰਦੂਲੇਖਾ ਬ੍ਰਿੰਗਾ ਆਇਲ, ਇਹ ਜੜ੍ਹਾਂ ਤੇ ਕੰਮ ਕਰੇ, ਵਾਲਾਂ ਦਾ ਗਿਰਨਾ ਘੱਟ ਤੇ ਨਵੇਂ ਵਾਲ ਉਗਾਏ।
ਹਫਤੇ ਵਿੱਚ 3 ਵਾਰ, 4 ਮਹੀਨੇ।
ਇੰਦੂਲੇਖਾ, ਆਯੁਰਵੈਦਿਕ ਦਵਾਈ ਜੋ ਨਵੇਂ ਵਾਲ ਉਗਾਵੇ।
मेरी डॉक्टर बीवी रात दिन हॉस्पिटल में जंग लड़ रही है, इसलिए उसे चाहिए स्ट्रॉन्ग इम्यूनिटी। और डॉक्टर्स कहते हैं कि इम्यूनिटी बनती है विटामिन सी, डी और जिंक जैसे न्यूट्रिएंट्स से। और ये सब कहाँ? हॉर्लिक्स में। हम मिले ना मिले, पर उसे इम्यूनिटी न्यूट्रिएंट्स रोज मिलने चाहिए।
ਕਿਸਾਨ ਨੂੰ ਗਿਰਗਿਟ ਬੋਲੀ,
ਓਏ ਰੰਗ ਬਦਲ ਲੈ, ਟਮਾਟਰ ਫਟਾਫਟ ਲਾਲ ਬਣਾ ਲੈ।
ਕਰਾਂਗਾ ਜੇ ਕੋਈ ਗਿਰਗਿਟ ਦੀ ਸਹੁੰ ਖਾਏ। ਇਸ ਲਈ ਮੈਨੂੰ ਰੰਗ ਬਦਲਣਾ ਨਹੀਂ ਆਏ।
ਇਸੇ ਸੱਚਾਈ ਤੇ ਕੁਦਰਤੀ ਲਾਲ ਟਮਾਟਰਾਂ ਨਾਲ ਬਣਦਾ ਹੈ ਕਿਸਾਨ ਟੋਮੈਟੋ ਕੈਚਅਪ।
हमने हिना को 7 दिन के लिए डव ट्राई करने को कहा।
जब मैंने डव यूज किया, मुझे ऐसा लग रहा था कि मैं ग्लो कर रही हूँ, चमक रही हूँ। मेरी डॉटर को वैसे भी मेरे चीक्स बहुत पसंद है। जब उसने मुझे जोर से किया तो मैंने उसको बोला, "Ashu, no, it's hurting," and then she like, "No mama, now you are soft soft."
Dove के जेंटल क्लेंजर्स और 1/4 मॉइस्चराइजिंग क्रीम करे त्वचा की देखभाल और हटाए जर्म्स भी। डव हाथ धोने के लिए भी उपयुक्त।
रासायनिक खाद का उपयोग 40% तक कम कीजिए जेयू इकोमैक्स के साथ, मतलब ज्यादा उपजाऊ भूमि और ज्यादा पैदावार। जेयू इकोमैक्स।
अरे ये देखो, अब हम भी जाइगंट ही इस्तेमाल करेंगे।
हाँ। टाटा रैलिस का जाइगंट, हरियाली का नया रंग।
अगर किसी कारण आपका मां बनने का सपना पूरा ना हो रहा हो तो निराश होने की जरूरत नहीं है। एक बार आशा किरण आइए और खुशियों को अपने साथ घर ले जाइए। आशा किरण फर्टिलिटी वर्ल्ड।
घातक वायरस की सबसे तेज इंटरनेशनल अपडेट्स दिखाते हैं।
कोरोना पर सबसे भरोसेमंद, संतुलित और संपूर्ण खबर बताते हैं।
सत्य और तथ्य के साथ खबर, प्रयोग की प्रामाणिकता पर मोहर।
लॉकडाउन में कोरोना पर नॉन स्टॉप कवरेज जारी है।
TV9 Bharatvarsh अब तो सब देख रहे हैं।
चारों तरफ हो हरियाली, घर घर लाए वो खुशहाली। विकास का वादा कर चलाए रीप किसानों को लेकर।
रीप दुनिया भर में किसानों को विकास के पथ पर लिए चले जा रहा है। गोल्ड स्टैंडर्ड ਉਹ ਪਰਫਾਰਮੈਂਸ ਹੈ ਜੋ ਹੈ ਬਿਹਤਰੀਨ ਤੋਂ ਵੀ ਬਿਹਤਰ ਅਤੇ ਸੇਫਟੀ ਜੋ ਹੈ ਸਹੀ ਅਰਥਾਂ ਵਿੱਚ 5 ਸਟਾਰ। ਆ ਗਿਆ ਪ੍ਰੀਮੀਅਮ ਹੈਚਬੈਕਸ ਦਾ gold standard, Altroz, the gold standard.
गाय को सीस फीड देने से दूध की गुणवत्ता और मात्रा बढ़ती है। सालों साल गाय बेहतर दूध देती है और स्वस्थ भी रहती है।
फीड से बेहतर दूध, बेहतर स्वाद।
Is this my planet? I say no. No to the cheaply made. No to air conditioners that need replacing every now and then. Because the earth is not a garbage dump. It's our home. If we value quality and durability, we'll choose wisely.
General Air Conditioners, built to last longer, so you use more and throw less, because it's our planet. General.
Introducing नया बबल वाला हगीज, इंडिया का पहला बबल वाला डायपर पैंट। इसके बेहद सॉफ्ट बबल्स रखें बेबी को रात भर ड्राई। बबल वाला हगीज।
क्या घर बैठे स्किन हो गई है dull and lifeless? Saffron, turmeric और गोल्ड से enriched Femcreme bleach masks unwanted hair, brighten skin and removes dead skin. Glowing and bright skin with Femcreme bleach.
अरे, ये देखो, अब हम भी जाइगंट ही इस्तेमाल करेंगे।
हाँ, हाँ, हाँ। टाटा रैलिस का जाइगंट, हरियाली का नया रंग।
ਪੰਜਾਬ ਵੀਕਐਂਡ ਲਾਕਡਾਊਨ ਦੀ ਹੋਈ ਸ਼ੁਰੂਆਤ, 5 ਵਜੇ ਤੋਂ ਬਾਅਦ ਦੁਕਾਨਾਂ ਦੇ ਡਿੱਗੇ ਸ਼ਟਰ, ਕਈ ਥਾਈਂ ਸੜਕਾਂ ਤੇ ਪਸਰਿਆ ਸੰਨਾਟਾ। ਪੰਜਾਬ 'ਚ ਕਰੋਨਾ ਮੁੜ ਬਣਿਆ ਕਾਲ, ਪਿਛਲੇ 24 ਘੰਟਿਆਂ 'ਚ ਹੋਈਆਂ 5 ਮੌਤਾਂ, ਹੁਣ ਤੱਕ ਸੂਬੇ 'ਚ 711 ਐਕਟਿਵ ਮਰੀਜ਼। ਦੇਸ਼ 'ਚ ਵਿਗੜਦੀ ਕਰੋਨਾ ਦੀ ਸਥਿਤੀ ਤੇ ਪ੍ਰਧਾਨ ਮੰਤਰੀ ਮੋਦੀ ਨੇ ਕੀਤੀ ਰਿਵਿਊ ਮੀਟਿੰਗ, ਮੰਤਰੀਆਂ ਤੇ ਸੀਨੀਅਰ ਅਧਿਕਾਰੀਆਂ ਦੀ ਮੌਜੂਦਗੀ 'ਚ ਲਿਆ ਤਿਆਰੀਆਂ ਦਾ ਜਾਇਜ਼ਾ। ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ 'ਚ ਭਰਤੀ ਏਐਸਆਈ ਦੀ ਕਰੋਨਾ ਕਾਰਨ ਮੌਤ, 1 ਜੂਨ ਤੋਂ ਕੀਤੀ ਗਈ ਰੈਂਡਮ ਸੈਂਪਲਿੰਗ, 17 ਪੁਲਿਸ ਜਵਾਨ ਕਰੋਨਾ ਪੋਜ਼ਿਟਿਵ। ਮੋਹਾਲੀ 'ਚ ਡੇਰਾਬੱਸੀ ਦੇ ਪਿੰਡ ਮੁਬਾਰਕਪੁਰ 'ਚ ਹੋਇਆ ਕਰੋਨਾ ਵਿਸਫੋਟ, ਇੱਕੋ ਮਹੱਲੇ ਦੇ 8 ਵਸਨੀਕ ਕਰੋਨਾ ਪੋਜ਼ਿਟਿਵ, ਪੂਰਾ ਪਿੰਡ ਸੀਲ ਕਰਨ ਦੀ ਤਿਆਰੀ ਸ਼ੁਰੂ। ਪਤੰਜਲੀ ਵੱਲੋਂ ਕਰੋਨਾ ਦੀ ਦਵਾਈ ਬਣਾਉਣ ਦਾ ਦਾਅਵਾ, ਕੁਝ ਕਰੋਨਾ ਮਰੀਜ਼ਾਂ ਤੇ ਆਯੁਰਵੇਦ ਦਵਾਈ ਦਾ ਕੀਤਾ ਗਿਆ ਸਫਲ ਪ੍ਰੀਖਣ। ਆਚਾਰਿਆ ਬਾਲਕ੍ਰਿਸ਼ਨ ਨੇ ਦਵਾਈ ਦੇ 100% ਦੱਸੇ ਨਤੀਜੇ। ਐਮਐਸਪੀ ਵਾਲੇ ਬਿਆਨ ਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਦਾ ਪ੍ਰਤੀਕਰਮ, ਕਿਹਾ, ਮੈਂ ਕਦੇ ਨਹੀਂ ਕਹੀ ਐਮਐਸਪੀ ਬੰਦ ਜਾਂ ਘਟਾਉਣ ਬਾਰੇ ਕੋਈ ਗੱਲ, ਬੇਵਜ੍ਹਾ ਪੈਦਾ ਕੀਤਾ ਗਿਆ ਵਿਵਾਦ। ਸੁਖਬੀਰ ਸਿੰਘ ਬਾਦਲ ਨੇ ਵੀ ਐਮਐਸਪੀ ਤੇ ਮੰਡੀਕਰਨ ਦੇ ਨਾਲ ਕਿਸੇ ਵੀ ਸਮਝੌਤੇ ਨੂੰ ਨਾ ਕਬੂਲਣ ਦਾ ਦੁਹਰਾਇਆ ਬਿਆਨ, ਕਿਹਾ, ਕੇਂਦਰ 'ਚ ਕਿਸਾਨਾਂ ਦੇ ਹੱਕਾਂ ਦੀ ਕਰਾਂਗੇ ਪੂਰੀ ਸੁਰੱਖਿਆ। ਘਨੌਰ ਤੋਂ ਫੜੀ ਗਈ ਨਕਲੀ ਸ਼ਰਾਬ ਦੀ ਫੈਕਟਰੀ ਮਾਮਲੇ 'ਚ ਮੁੱਖ ਮੁਲਜ਼ਮ ਕਾਂਗਰਸੀ ਸਰਪੰਚ ਅਮਰੀਕ ਸਿੰਘ ਨੇ ਕੀਤਾ ਸਰੈਂਡਰ। ਇੱਕ ਹੋਰ ਮੁਲਜ਼ਮ ਹਰਦੀਪ ਸਿੰਘ ਨੂੰ ਵੀ ਕੀਤਾ ਗਿਆ ਗ੍ਰਿਫਤਾਰ। ਸਿੱਧੂ ਮੂਸੇਵਾਲਾ ਨੂੰ ਇੱਕ ਨੋਟਿਸ ਹੋਰ ਜਾਰੀ ਕਰੇਗੀ ਪੁਲਿਸ। ਕੱਲ੍ਹ ਬਰਨਾਲਾ ਪੁਲਿਸ ਦੇ ਸਾਹਮਣੇ ਪੇਸ਼ ਨਹੀਂ ਹੋਇਆ ਸੀ ਮੂਸੇਵਾਲਾ।
Associate sponsor, Amul, the taste of India. Muthoot Finance Gold Loan is good. Odomos देता है मशीन और कॉइल से भी बेहतर सुरक्षा। Jyoti TMT Bars, Pipes and Tubes, quality में एक कदम आगे। स्कॉट एडिल, ਭਾਰਤ ਦਾ ਸਭ ਤੋਂ ਭਰੋਸੇਮੰਦ ਹੈਂਡ ਸੈਨੀਟਾਈਜ਼ਰ। ਐਫੀ ਕੈਟਲ ਫੀਡ, ਜੋ ਲਿਆਵੇ ਭਰੋਸਾ ਤੇ ਖੁਸ਼ਹਾਲੀ। ਅਤੇ ਸੈਂਪਰਾ, ਗੰਢਾਂ ਤੋਂ ਖਤਮ ਕਰੇ ਮੋਥਾ, ਧਾਨੁਕਾ ਦਾ।